ਇਸ ਲਈ ਮੈਂ ਸਾਰਿਆਂ ਨੂੰ ਕਹਿੰਦੀ, ਅੱਗੇ ਆ ਕੇ ਮੇਰੀ ਮਦਦ ਕਰੋ, ਮੇਰੇ ਡੈਡੀ ਨੂੰ ਬਚਾ ਲਓ ਬਸ, ਉਹ ਠੀਕ ਕਰ ਦਿਓ ਉਹਨਾਂ ਨੂੰ। ਡੈਡੀ ਦੀ ਤਬੀਅਤ ਬਹੁਤ ਜ਼ਿਆਦਾ ਖਰਾਬ ਹੈ, ਡਾਕਟਰਾਂ ਨੇ ਕਿਹਾ ਇਹਨਾਂ ਦਾ ਇਲਾਜ ਕਰਾਉਣਾ ਜ਼ਰੂਰੀ ਹੈ ਅਤੇ ਇਸ ਲਈ ਮੇਰੇ ਕੋਲ ਇਲਾਜ ਵਾਸਤੇ ਇੰਨੇ ਪੈਸੇ ਨਹੀਂ ਹੈਗੇ, ਮੈਂ ਕਿੱਦਾਂ ਇਲਾਜ ਕਰਾਵਾਂ? ਮੈਂ ਚਾਹੁੰਦੀ ਮੇਰੇ ਡੈਡੀ ਠੀਕ ਹੋ ਜਾਣ ਛੇਤੀ ਤੋਂ ਛੇਤੀ, ਤਾਂ ਕਿ ਆਪਣੇ ਪੈਰਾਂ 'ਤੇ ਤੁਰ ਫਿਰ ਸਕਣ। ਮੇਰਾ ਇਹਨਾਂ ਤੋਂ ਇਲਾਵਾ ਕੋਈ ਸਹਾਰਾ ਨਹੀਂ ਹੈਗਾ। ਮੈਂ ਇਕੱਲਿਆਂ ਕਿੱਦਾਂ ਕਰਾਂ ਸਾਰਾ, ਮੇਰੇ ਕੋਲ ਨਹੀਂ ਹੋਣ ਡਿਆ। ਹੁਣ ਤਾਂ ਮੈਂ ਕੰਮ ਵੀ ਛੱਡ ਦਿੱਤਾ, ਘਰੇ ਹੀ ਰਹਿੰਦੀ ਹਾਂ।
ਧੀ ਹੈ ਜੋ ਗੁਹਾਰ ਲਗਾ ਰਹੀ ਹੈ ਆਪਣੇ ਪਿਓ ਦੇ ਇਲਾਜ ਲਈ, ਕਿਉਂਕਿ ਪਿਓ ਨੂੰ ਬਿਮਾਰੀ ਸੀਗੀ ਅਤੇ ਡਾਕਟਰਾਂ ਦਾ ਕਹਿਣਾ ਸੀ ਕਿ ਛੇਤੀ ਤੋਂ ਛੇਤੀ ਇਹਦਾ ਇਲਾਜ ਹੋਣਾ ਬਹੁਤ ਜ਼ਰੂਰੀ ਹੈ। ਘਰ ਦੇ ਹਾਲਾਤ ਵੀ ਇਹੋ ਜਿਹੇ ਨੇ ਕਿ ਛੱਤ ਕ- ਅੱਜ ਵੀ ਡਿੱਗੀ ਤੇ ਕੱਲ੍ਹ ਵੀ ਡਿੱਗੀ, ਬਾਲਿਆਂ ਦੀ ਛੱਤ ਹੈ ਜੋ ਕਿ ਕਦੀ ਵੀ ਡਿੱਗ ਸਕਦੀ ਹੈ। ਨਾ ਮੈਨੂੰ ਘਰ ਚਾਹੀਦਾ, ਨਾ ਕੋਠਾ ਚਾਹੀਦਾ, ਪਿਓ ਦਾ ਇਲਾਜ ਹੋ ਜੇ, ਕੋਈ ਸਮਾਜ ਸੇਵੀ ਸੰਸਥਾ ਅੱਗੇ ਆ ਜੇ ਤਾਂ ਜੋ ਇਸ ਦਾ ਚੰਗੀ ਤਰ੍ਹਾਂ ਇਲਾਜ ਹੋ ਜੇ ਤੇ ਅਸੀਂ ਕਮਾ ਕੇ ਖਾ ਲਾ ਖਾ ਲਵਾਂਗੇ।
ਸਾਡਾ ਦੋਵਾਂ ਇੱਕ ਦੂਜੇ ਦਾ ਸਹਾਰਾ ਹੀ ਅਸੀਂ ਹਾਂ ਦੋਵੇਂ ਪਿਓ ਧੀ, ਸਾਡਾ ਹੋਰ ਕੋਈ ਨਹੀਂ ਹੈਗਾ ਸਹਾਰਾ, ਘਰ ਵਿੱਚ ਅਸੀਂ ਦੋ ਹੀ ਹਾਂ ਬਸ।
ਕਿਸੇ ਨੇ ਸਹੀ ਕਿਹਾ ਕਿ ਪੁੱਤ ਵੰਡਾਉਣ ਜ਼ਮੀਨਾਂ, ਧੀਆਂ ਦੁੱਖ ਵੰਡਾਉਂਦੀਆਂ ਨੇ। ਜੀ ਬਿਲਕੁਲ ਸਹੀ ਕਿਹਾ, ਸਹੀ ਕਹਾਵਤ ਅੱਜ ਇੱਥੇ ਢੁਕਦੀ ਹੈ, ਕਿਉਂਕਿ ਅੱਜ ਜਿਹੜੀ ਤੁਹਾਨੂੰ ਤਸਵੀਰਾਂ ਦਿਖਾਉਣ ਜਾ ਰਹੇ ਹਾਂ ਉਹ ਇਸੇ ਕਹਾਵਤ ਦੇ ਉੱਪਰ ਢੁਕਦੀਆਂ ਹਨ। ਇੱਕ ਬੇਸਹਾਰਾ ਧੀ ਆ ਜਿਹੜੇ ਆਪਣੇ ਬਾਪ ਦਾ ਇਲਾਜ ਲਈ ਗੁਹਾਰ ਲਗਾ ਲਗਾ ਰਹੀ ਹੈ, ਕਿਉਂਕਿ ਉਸਦੇ ਬਾਪ ਨੂੰ ਜੋ ਬਿਮਾਰੀ ਹੈ ਉਹ ਡਾਕਟਰ ਨੇ ਕਿਹਾ ਵੀ ਛੇਤੀ ਤੋਂ ਛੇਤੀ ਉਹਦਾ ਇਲਾਜ ਹੋਣਾ ਬਹੁਤ ਜ਼ਰੂਰੀ ਹੈ। ਧੀ ਇਕੱਲੀ ਹੈ, ਮਾਂ ਸਾਥ ਛੱਡ ਜਾਂਦੀ ਹੈ, ਪਰ ਨਾ ਕੋਈ ਭਰਾ ਨਾ ਕੋਈ ਭੈਣ, ਇਕੱਲੀ ਧੀ ਜਿਹੜੀ ਸਾਰੇ ਸਮਾਜ ਸੇਵੀ ਨੂੰ ਹੱਥ ਜੋੜ ਕੇ ਗੁਹਾਰ ਲਗਾ ਰਹੀ ਹੈ ਕਿ ਉਸ ਦੀ ਮਦਦ ਕੀਤੀ ਜਾਵੇ। ਸੋ ਤਸਵੀਰਾਂ ਕੋਈ ਪਹਿਲਾਂ ਮੈਂ ਸਾਂਝੀਆਂ ਕਰਾਂਗਾ ਉਸ ਪਿਓ ਤੇ ਧੀ ਦੀਆਂ, ਜੋ ਕਿ ਬਹੁਤ ਹੀ ਇਹ ਕਹਿ ਸਕਦੇ ਕਿ ਬੇਸਹਾਰਾ ਨੇ। ਧੀ ਹੈ ਜੋ ਗੁਹਾਰ ਲਗਾ ਰਹੀ ਹੈ ਆਪਣੇ ਪਿਓ ਦੇ ਇਲਾਜ ਲਈ, ਕਿਉਂਕਿ ਪਿਓ ਨੂੰ ਬਿਮਾਰੀ ਸੀਗੀ ਅਤੇ ਡਾਕਟਰਾਂ ਦਾ ਕਹਿਣਾ ਸੀ ਕਿ ਛੇਤੀ ਤੋਂ ਛੇਤੀ ਇਹਦਾ ਇਲਾਜ ਹੋਣਾ ਬਹੁਤ ਜ਼ਰੂਰੀ ਹੈ। ਧੀ ਇਕੱਲੀ ਹੈ ਘਰ ਵਿੱਚ, ਨਾ ਕੋਈ ਅੱਗੇ ਨਾ ਕੋਈ ਪਿੱਛੇ, ਸਿਰਫ ਬਾਪ ਸੀਗਾ, ਦੋਵੇਂ ਕਮਾਉਂਦੇ ਸੀਗੇ ਪਹਿਲਾਂ ਤੇ ਚੰਗਾ ਗੁਜ਼ਾਰਾ ਹੋ ਜਾਂਦਾ ਹੋ ਜਾਂਦਾ ਸੀ। ਹੁਣ ਬਾਪ ਜਿਹੜਾ ਕਿ ਮੰਜੇ ਤੇ ਪੈ ਗਿਆ, ਇੱਥੋਂ ਤੱਕ ਕਿ ਬਾਥਰੂਮ ਵਗੈਰਾ ਨਹੀਂ ਉੱਠ ਕੇ ਜਾ ਸਕਦਾ। ਧੀ ਹੀ ਦੇਖਭਾਲ ਕਰਦੀ ਹੈ, ਧੀ ਹੀ ਡਾਇਪਰ ਚੇਂਜ ਕਰਦੀ ਹੈ, ਪੁੱਤਾਂ ਵਾਂਗੂ ਦੇਖਭਾਲ ਕਰ ਰਹੀ ਹੈ। ਅੱਜ ਕਿਤੇ ਇਸ ਪਿਓ ਦਾ ਪੁੱਤ ਹੁੰਦਾ ਸ਼ਾਇਦ ਉਹ ਵੀ ਇੰਨਾ ਨਾ ਕਰਦਾ ਜੋ ਇਸ ਧੀ ਨੇ ਕਰ ਵਿਖਾਇਆ ਹੈ। ਘਰ ਦੇ ਹਾਲਾਤ ਵਿਖਾ ਦਈਏ, ਘਰ ਦੇ ਹਾਲਾਤ ਵੀ ਇਹੋ ਜਿਹੇ ਨੇ ਕਿ ਛੱਤ ਕ- ਅੱਜ ਵੀ ਡਿੱਗੀ ਤੇ ਕੱਲ੍ਹ ਵੀ ਡਿੱਗੀ, ਬਾਲਿਆਂ ਦੀ ਛੱਤ ਹੈ ਜੋ ਕਿ ਕਦੀ ਵੀ ਡਿੱਗ ਸਕਦੀ ਹੈ। ਧੀ ਦਾ ਕਹਿਣਾ ਵੀ ਜਦੋਂ ਮੀਂਹ ਆਉਂਦਾ ਹੈ ਤੇ ਪਾਣੀ ਟਿਪ ਟਿਪ ਚੋਂਦਾ ਹੈ। ਜੋ ਲਾਗਲਾ ਨਗਰੇ ਵਾਲਾ ਕਮਰਾ ਹੈ, ਉਹਦੀ ਛੱਤ ਪਹਿਲਾਂ ਹੀ ਡਿੱਗੀ ਪਈ ਹੈ। ਸੋ ਹਾਲਾਤ ਕਾਫੀ ਬਦ ਤੋਂ ਬੱਤਰ ਬਣੇ ਹੋਏ ਹਨ। ਪਰ ਸਵਾਲ ਅੱਜ ਇਸ ਘਰ ਦਾ ਨਹੀਂ ਆ, ਅੱਜ ਇਸ ਪਿਓ ਦਾ ਹੈ ਜੋ ਧੀ ਨੇ ਗੁਹਾਰ ਲਗਾਈ ਵੀ ਮੇਰੇ ਪਿਓ ਦਾ ਇਲਾਜ ਹੋਣਾ ਚਾਹੀਦਾ, ਸਿਰਫ ਹੋਰ ਕੁਝ ਨਹੀਂ ਚਾਹੀਦਾ, ਨਾ ਮੈਨੂੰ ਘਰ ਚਾਹੀਦਾ ਨਾ ਕੋਠਾ ਚਾਹੀਦਾ, ਪਿਓ ਦਾ ਇਲਾਜ ਹੋ ਜੇ, ਕੋਈ ਸਮਾਜ ਸੇਵੀ ਸੰਸਥਾ ਅੱਗੇ ਆ ਜੇ ਤਾਂ ਜੋ ਇਸ ਦਾ ਚੰਗੀ ਤਰ੍ਹਾਂ ਇਲਾਜ ਹੋ ਜੇ ਤੇ ਅਸੀਂ ਕਮਾ ਕੇ ਖਾ ਲਾ ਖਾ ਲਵਾਂਗੇ। ਕਿਉਂਕਿ ਧੀ ਅੱਗੇ ਵੀ ਕੰਮ ਕਰਦੀ ਸੀ, ਗੁਜ਼ਾਰਾ ਕਰਦੇ ਸੀ ਦੋਵੇਂ ਪਿਓ ਧੀ ਰਲ ਕੇ, ਪਿਓ ਰੇਹੜੀ ਲਾਉਂਦਾ ਸੀ ਅਤੇ ਧੀ ਕਿਤੇ ਪ੍ਰਾਈਵੇਟ ਜੋਬ ਕਰਦੀ ਸੀ। ਸੋ ਗੱਲਬਾਤ ਵੀ ਕਰਾਂਗੇ ਉਸ ਧੀ ਨਾਲ ਕਿ ਆਖਰ ਇੰਨੀ ਨੌਬਤ ਕਿਉਂ ਆ ਗਈ, ਕੀ ਐਸਾ ਹੋ ਗਿਆ ਕਿ ਹੁਣ ਮਦਦ ਦੀ ਗੁਹਾਰ ਲਗਾਉਣੀ ਪੈ ਰਹੀ ਹੈ। ਬੇਟਾ ਇੱਧਰ ਆਓ ਬੇਟਾ, ਪੜ ਜਾ। ਇਹ ਕੀ ਗੱਲ ਹੋ ਗਈ ਹੈ ਕਿ ਜਿਹੜੀ ਗੁਹਾਰ ਲਗਾਈ ਹੈ ਪਿਤਾ ਦੇ ਇਲਾਜ ਲਈ?
ਮੇਰੇ ਡੈਡੀ ਦੀ ਤਬੀਅਤ ਬਹੁਤ ਜ਼ਿਆਦਾ ਖਰਾਬ ਹੈ, ਡਾਕਟਰਾਂ ਨੇ ਕਿਹਾ ਇਹਨਾਂ ਦਾ ਇਲਾਜ ਕਰਾਉਣਾ ਜ਼ਰੂਰੀ ਹੈ ਅਤੇ ਇਸ ਲਈ ਮੇਰੇ ਕੋਲ ਇਲਾਜ ਵਾਸਤੇ ਇੰਨੇ ਪੈਸੇ ਨਹੀਂ ਹੈਗੇ, ਮੈਂ ਕਿੱਦਾਂ ਇਲਾਜ ਕਰਾਵਾਂ। ਮੈਂ ਚਾਹੁੰਦੀ ਮੇਰੇ ਡੈਡੀ ਠੀਕ ਹੋ ਜਾਣ ਛੇਤੀ ਤੋਂ ਛੇਤੀ, ਤਾਂ ਕਿ ਆਪਣੇ ਪੈਰਾਂ 'ਤੇ ਤੁਰ ਫਿਰ ਸਕਣ। ਮੇਰਾ ਇਹਨਾਂ ਤੋਂ ਇਲਾਵਾ ਕੋਈ ਸਹਾਰਾ ਨਹੀਂ ਹੈਗਾ।
ਤੇ ਮਾਂ ਕਦੋਂ ਦੀ ਚਲ ਗਈ?
ਮੈਂ ਪੰਜ ਸਾਲ ਤੱਕ ਦੀ ਉਮਰ ਦੀ ਜਦੋਂ ਚਲੇ ਗਏ ਮੈਨੂੰ ਛੱਡ ਕੇ। ਉਹ ਤੋਂ ਬਾਅਦ ਮੇਰੇ ਡੈਡੀ ਨੇ ਮੈਨੂੰ ਸਾਂਭਿਆ, ਇਹਨਾਂ ਨੇ ਮੇਰੀ ਪੜ੍ਹਾਈ ਲਿਖਾਈ ਕਰਵਾਈ।
ਜਾਣੀ ਇਹ ਹੁਣ ਧੀ ਪਿਓ ਦਾ ਸਹਾਰਾ ਤੇ ਪਿਓ ਧੀ ਦਾ ਸਹਾਰਾ ਬਣਿਆ ਪਿਆ।
ਹਾਂਜੀ ਬਿਲਕੁਲ, ਸਾਡਾ ਦੋਵਾਂ ਇੱਕ ਦੂਜੇ ਦਾ ਸਹਾਰਾ ਹੀ ਅਸੀਂ ਹਾਂ ਦੋਵੇਂ ਪਿਓ ਧੀ, ਸਾਡਾ ਹੋਰ ਕੋਈ ਨਹੀਂ ਹੈਗਾ ਸਹਾਰਾ, ਘਰ ਵਿੱਚ ਅਸੀਂ ਦੋ ਹੀ ਹਾਂ ਬਸ।
ਜੀ। ਤੇ ਕੀ ਕਹਿਣਾ ਚਾਹੋਗੇ, ਅੱਜ ਕੱਲ੍ਹ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਨੇ ਉਹਨਾਂ ਵੱਲੋਂ ਕੋਈ ਤੁਹਾਨੂੰ ਮਦਦ ਦੀ ਦਿੱਤੀ ਗਈ ਹੈ, ਮਦਦ ਕੀਤੀ ਗਈ ਉਹਨਾਂ ਵੱਲੋਂ?
ਹਾਂਜੀ, ਇੱਕ ਸੰਸਥਾ ਨੇ ਮਦਦ ਕੀਤੀ ਹੈ, ਪਰ ਉਹਨਾਂ ਦੀ ਮਦਦ ਕਾਫੀ ਪੂਰੀ ਨਹੀਂ ਪੈਣ ਦੀ। ਮੈਨੂੰ ਹੋਰ ਮਦਦ ਦੀ ਲੋੜ ਹੈ ਕਿਉਂਕਿ ਛੇਤੀ ਛੇਤੀ ਉਹਨਾਂ ਨੂੰ ਹੋਸਪਿਟਲ ਖੜ੍ਹਨਾ ਜ਼ਰੂਰੀ ਹੈ। ਕਿੰਨੇ ਕੁ ਦਿਨ ਮੈਂ ਉਹਨਾਂ ਨੂੰ ਘਰ ਦਾ ਬਿਠਾਈ ਰੱਖਾਂ, ਉਹਨਾਂ ਦੀ ਤਬੀਅਤ ਵਿਗੜਦੀ ਜਾਏਗੀ ਉਹਨਾਂ ਦਾ।
ਤੇ ਪਹਿਲਾਂ ਬੇਟਾ ਘਰ ਦਾ ਗੁਜ਼ਾਰਾ ਕਿੱਦਾਂ ਹੁੰਦਾ ਸੀਗਾ?
ਮੇਰੇ ਡੈਡੀ ਸਬਜ਼ੀ ਦੀ ਰੇਹੜੀ ਲਾਉਂਦੇ ਰਹੇ, ਮੈਂ ਇੱਕ ਦੁਕਾਨ 'ਤੇ ਲੱਗੀ ਸੀ, ਮੈਂ ਉੱਥੇ ਕੰਮ ਕਰਦੀ, ਉੱਥੇ ਜੋ ਪੈਸੇ ਆਉਂਦੇ ਉਹਨਾਂ ਨਾਲ ਘਰ ਦਾ ਖਰਚਾ ਚੱਲ ਜਾਂਦਾ ਸੀ। ਹੁਣ ਮੈਨੂੰ ਉਹਨਾਂ ਦੇ ਡੈਡੀ ਦੀ ਤਬੀਅਤ ਠੀਕ ਨਹੀਂ, ਘਰ ਕੋਈ ਚਾਹੀਦਾ ਉਹਨਾਂ ਦੇ ਲਾਗੇ ਸੇਵਾ ਕਰਨ ਨੂੰ,
ਚਲੋ ਹੁਣ ਹੁਣ ਤੁਸੀਂ ਨੌਕਰੀ ਵੀ ਛੱਡਤੀ ਹੈ ਤੇ ਹੁਣ ਘਰ ਦਾ ਗੁਜ਼ਾਰਾ ਕਿੱਦਾਂ ਹੁੰਦਾ, ਨੌਕਰੀ ਕਿਉਂ ਛੱਡੀ ਗਈ ਤੁਸੀਂ?
ਕਿਉਂਕਿ ਉਹਨਾਂ ਦੀ ਤਬੀਅਤ ਠੀਕ ਨਹੀਂ, ਲਾਗੇ ਉਹਨਾਂ ਦੇ ਸਾਰਾ ਦਿਨ ਕੋਈ ਚਾਹੀਦਾ ਆ ਉਹਨਾਂ ਨੂੰ, ਇਸ ਲਈ ਮੈਂ ਛੱਡ ਦਿੱਤੀ ਨੌਕਰੀ। ਜੇ ਮੈਂ ਕੰਮ 'ਤੇ ਜਾਵਾਂਗੀ ਲਾਗੇ ਇਹਨਾਂ ਦੇ ਕੌਣ ਰਹੇਗਾ, ਇਹ ਇਕੱਲੇ ਕਿੱਦਾਂ ਕਰਨਗੇ ਸਾਰਾ? ਇਕੱਲਿਆਂ ਇਹਨਾਂ ਕੋਲ ਉੱਠਿਆ ਵੀ ਨਹੀਂ ਜਾਂਦਾ, ਪਹਿਲੇ ਸੋਟੀ ਨਾਲ ਤੁਰਦੇ ਨੂੰ ਉਹਨਾਂ ਨਾਲ ਵੀ ਨਹੀਂ ਤੁਰਿਆ ਜਾਂਦਾ, ਡਿੱਗ ਪੈਂਦੇ ਨੇ, ਸੱਟਾਂ ਲੱਗ ਜਾਂਦੀਆਂ ਉਹਨਾਂ ਨੂੰ।
ਤੇ ਪੁੱਤਰ ਰਿਸ਼ਤੇਦਾਰ ਵੀ ਹੈਗੇ ਨੇ, ਆਂਢ ਗੁਆਂਢ ਵੀ ਹੈ, ਕਿਸੇ ਨੇ ਕੋਈ ਮਦਦ ਕੀਤੀ, ਮਾੜੀ ਮੋਟੀ ਬਾਂਹ ਫੜੀ ਤੁਹਾਡੀ?
ਨਹੀਂ, ਕਿਸੇ ਨੇ ਮਦਦ ਨਹੀਂ ਕੀਤੀ, ਸਾਰਿਆਂ ਨੇ ਮਦਦ ਬਸ ਕਹਿੰਦੇ ਤੁਹਾਨੂੰ ਥੋੜ੍ਹਾ ਬਹੁਤਾ ਕਰ ਦਾਂਗੇ, ਪਰ ਇੰਨਾ ਟਰੀਟਮੈਂਟ ਮਹਿੰਗਾ ਨਹੀਂ ਕਰ ਸਕਦੇ ਤੁਹਾਡੇ ਵਾਸਤੇ, ਕਹਿੰਦੇ ਬਸ ਇੱਦਾਂ ਹੀ ਰੱਖੋ ਇਹਨੂੰ।
ਤੇ ਜੇ ਗੱਲ ਕਰੀਏ ਤੇ ਮੁਹੱਲੇ ਦੇ ਐਮ ਸੀ ਵਗੈਰਾ ਹੈਗੇ ਨੇ, ਹੋਰ ਮੋਹਤਬਰ ਬੰਦੇ ਨੇ, ਉਹਨਾਂ ਨਾਲ ਗੱਲ ਕੀਤੀ ਕਿ ਸਾਡੀ ਮਦਦ ਕਰੋ?
ਹਾਂਜੀ, ਮੈਂ ਇਕੱਲੇ ਐਮ ਸੀ ਨਾਲ ਗੱਲ ਕੀਤੀ ਸੀ, ਉਹ ਕਹਿੰਦਾ ਮੈਂ ਤੁਹਾਡੇ ਘਰ ਆਵਾਂਗਾ, ਕੋਈ ਨਾ ਤੂੰ ਜਾ। ਅਤੇ ਉਹਨੂੰ ਇਹ ਗੱਲ ਕਹੇ ਨੂੰ ਵੀਹ ਬਾਈ ਦਿਨ ਹੋ ਗਏ ਨੇ, ਹਜੇ ਤੱਕ ਆਇਆ ਨਹੀਂ, ਫਿਰ ਦੁਬਾਰਾ ਮੈਂ ਉਹਦੇ ਕੋਲ ਗਈ ਨਹੀਂ।
ਅਜੇ ਤੱਕ ਆਇਆ ਨਹੀਂ ਉਹ ਤੁਹਾਡੇ ਕੋਲ ਪੁੱਛਣ ਵੀ ਤੁਸੀਂ ਕੀ ਕੀਤਾ ਜਾਂ ਇੰਤਜ਼ਾਮ ਹੈ ਉਹ ਕਿ ਨਹੀਂ ਹੈਗੇ? ਬਸ ਵੋਟਾਂ ਨਾਲ ਹੀ ਮਤਲਬ ਹੋਇਆ ਉਹਨਾਂ ਨੂੰ।
ਨਹੀਂ ਨਹੀਂ ਆਇਆ। ਹਾਂਜੀ, ਮੈਂ ਗੱਲ ਜ਼ਰੂਰ ਉਹਨਾਂ ਨੇ ਕੀਤੀ ਕਿ ਮੇਰੇ ਡੈਡੀ ਠੀਕ ਨਹੀਂ, ਸਾਡੇ ਘਰ ਆ ਕੇ ਦੇਖਿਓ, ਪਰ ਉਹ ਕਹਿੰਦੇ ਮੈਂ ਆਵਾਂਗਾ, ਪਰ ਆਇਆ ਹੀ ਨਹੀਂ ਹਜੇ ਤੱਕ।
ਤੇ ਕਿਸੇ ਰਿਸ਼ਤੇ ਕੋਈ ਰਿਸ਼ਤੇਦਾਰ ਵੀ ਅੱਗੇ ਨਹੀਂ ਆਇਆ ਕੋਈ ਵੀ ਬਾਂਹ ਫੜ ਸਕੇ, ਚਲੋ ਥੋੜ੍ਹਾ ਬਹੁਤਾ ਇਲਾਜ ਕਰਵਾ ਸਕੇ?
ਨਹੀਂ, ਹਜੇ ਤੱਕ ਕੋਈ ਨਹੀਂ ਆਇਆ। ਜਿਨ੍ਹਾਂ ਨੂੰ ਕਿਹਾ, ਉਹਨਾਂ ਨੇ ਇਲਾਜ ਕਰਨ ਤੋਂ ਮਨਾ ਕਰ ਦਿੱਤਾ, ਕਹਿੰਦੇ ਕਿ ਅਸੀਂ ਇੰਨੇ ਪੈਸੇ ਨਹੀਂ ਖਰਚ ਸਕਦੇ।
ਬੇਟਾ, ਸਾਡੀਆਂ ਸਮਾਜ ਸੇਵੀ ਸੰਸਥਾ ਕਈ ਹੈਗੀਆਂ ਜਿਹੜੀਆਂ ਲੋੜਵੰਦ ਪਰਿਵਾਰਾਂ ਦਾ, ਗਰੀਬਾਂ ਦੀ ਬਾਂਹ ਫੜਦੀ ਨੇ। ਕੀ ਗੁਹਾਰ ਲਗਾਉਣਾ ਚਾਹੋਗੇ ਉਹਨੂੰ? ਇਸ ਟਾਈਮ ਉਹ ਵੇਖ ਰਹੀਆਂ ਨੇ, ਕੀ ਗੁਹਾਰ ਲਗਾਉਣਾ ਚਾਹੋਗੇ, ਕਿਸ ਚ ਤਰ੍ਹਾਂ ਦੀ ਮਦਦ ਤੁਸੀਂ ਚਾਹੁੰਦੇ ਹੋ?
ਮੈਂ ਚਾਹੁੰਦੀ ਕਿ ਮੇਰੇ ਡੈਡੀ ਨੂੰ ਠੀਕ ਕਰ ਦਿੱਤਾ ਜਾਵੇ, ਚੰਗਾ ਟਰੀਟਮੈਂਟ ਮਿਲੇ, ਤਾਂ ਕਿ ਉਹ ਠੀਕ ਹੋ ਜਾਣ, ਆਪਣੇ ਪੈਰਾਂ 'ਤੇ ਤੁਰ ਫਿਰ ਸਕਣ। ਉਹਨਾਂ ਦੇ ਹਾਲਾਤ ਮੇਰੇ ਕੋਲ ਦੇਖੇ ਨਹੀਂ ਜਾਣ ਇੱਦਾਂ। ਮੈਂ ਇਕੱਲਿਆਂ ਕਿੱਦਾਂ ਕਰਾਂ ਸਾਰਾ, ਮੇਰੇ ਕੋਲ ਨਹੀਂ ਹੋਣ ਡਿਆ। ਹੁਣ ਤਾਂ ਮੈਂ ਕੰਮ ਵੀ ਛੱਡ ਦਿੱਤਾ, ਘਰੇ ਹੀ ਰਹਿੰਦੀ ਹਾਂ।
ਜੇ ਅੱਜ ਕਿਤੇ ਕੋਈ ਭਰਾ ਹੁੰਦਾ ਜਾਂ ਭੈਣ ਵੱਡੀ ਹੁੰਦੀ ਤੇ ਫਿਰ ਤੇ ਥੋੜ੍ਹਾ ਹੌਸਲਾ ਹੋਣਾ ਸੀ ਵੀ ਚੱਲ ਨਾਲ ਕੋਈ ਹੈਗਾ, ਮੋਢੇ ਨਾਲ ਮੋਢਾ ਜੋੜਨ ਵਾਲਾ ਹੈਗਾ ਕੋਈ।
ਹਾਂਜੀ, ਫਿਰ ਤਾਂ ਬਹੁਤ ਹੌਸਲਾ ਹੋਣਾ ਸੀ, ਪਰ ਹੁਣ ਮੈਂ ਇਕੱਲਿਆਂ ਹੀ ਹਾਂ। ਮੈਂ ਕੀ ਕਰਾਂ, ਮੈਨੂੰ ਕੋਈ ਸਮਝ ਨਹੀਂ ਆਉਣ ਡਿਆ। ਇਸ ਲਈ ਮੈਂ ਸਾਰਿਆਂ ਨੂੰ ਕਹਿੰਦੀ, ਅੱਗੇ ਆ ਕੇ ਮੇਰੀ ਮਦਦ ਕਰੋ, ਮੇਰੇ ਡੈਡੀ ਨੂੰ ਬਚਾ ਲਓ ਬਸ, ਉਹ ਠੀਕ ਕਰ ਦਿਓ ਉਹਨਾਂ ਨੂੰ।
ਜੇ ਇਸ ਭੈਣ ਦੇ ਅੱਥਰੂ ਵੇਖ ਕੇ ਵੀ ਨਾ ਕਿਸੇ ਨੂੰ ਹੋਇਆ ਇਸ ਦਰਦ ਦਾ ਅਹਿਸਾਸ ਹੋਇਆ, ਇਨਸਾਨੀਅਤ ਜਾਗੀ, ਤਾਂ ਉਸ ਇਨਸਾਨ ਦੀ, ਉਸ ਸੰਸਥਾ ਦੀ ਇਨਸਾਨੀਅਤ ਕਦੀ ਵੀ ਨਹੀਂ ਜਾਗ ਸਕਦੀ, ਕਿਉਂਕਿ ਇਸ ਭੈਣ ਦੇ ਅੱਥਰੂ, ਇਸ ਧੀ ਦੇ ਅੱਥਰੂ ਇਹੀ ਗੁਹਾਰ ਲਗਾ ਰਹੇ ਨੇ ਕਿ ਉਸ ਦੇ ਪਿਓ ਨੂੰ ਜੋ ਕਿ ਬਚਾਇਆ ਜਾਵੇ, ਉਸ ਦਾ ਇਲਾਜ ਹੋ ਜੇ। ਸਿਰਫ ਇਲਾਜ ਦੀ ਮੰਗ ਕੀਤੀ ਹੈ। ਰੋ ਰੋ ਕੇ ਗੁਹਾਰ ਲਾ ਰਹੀ ਹੈ, ਅੱਥਰੂ ਡੇਗਣ ਡਈ ਹੈ, ਅੱਥਰੂ ਵਹਾ ਵਹਾ ਕੇ ਰੋ ਰੋ ਕੇ ਇਹੀ ਸੰਸਥਾਵਾਂ, ਸਮਾਜ ਸੇਵੀ ਸੰਸਥਾ ਨੂੰ ਅਤੇ ਹੋਰ ਮੋਹਤਬਰ ਬੰਦਿਆਂ ਨੂੰ ਗੁਹਾਰ ਲਗਾ ਰਹੀ ਹੈ ਕਿ ਉਹਦੇ ਪਿਓ ਦਾ ਇਲਾਜ ਹੋ ਸਕੇ। ਕਹਿੰਦੇ ਸਿਰਫ ਇਲਾਜ ਹੀ ਚਾਹੀਦਾ, ਬਾਕੀ ਰੋਟੀ ਪਾਣੀ ਤੇ ਆਪ ਕਮਾ ਕੇ ਪਹਿਲਾਂ ਵੀ ਖਾਂਦੇ ਸੀ, ਚੰਗਾ ਖਾਂਦੇ ਸੀ। ਧੀ ਨੌਕਰੀ ਕਰਦੀ ਸੀ, ਆਪਣੇ ਇਹ ਨੌਕਰੀ ਕਰਕੇ ਕਮਾਉਂਦੀ ਸੀ, ਚੰਗਾ ਖਾਂਦਾ ਸੀ, ਪਿਓ ਰੇਹੜੀ ਲਾਉਂਦਾ ਸੀ। ਲੇਕਿਨ ਹੁਣ ਪਿਓ ਦਾ ਇਲਾਜ ਕਰਾਉਣ ਵਾਸਤੇ, ਕਿਉਂਕਿ ਪਿਓ ਕੋਲ ਵੀ ਕੋਈ ਬੰਦਾ ਚਾਹੀਦਾ ਹੈ ਦੇਖਭਾਲ ਵਾਸਤੇ, ਕਿਉਂਕਿ ਮੰਜੇ ਤੋਂ ਨਹੀਂ ਉੱਠ ਸਕਦਾ, ਲੈਟਰਿੰਗ ਬਾਥਰੂਮ ਉੱਪਰ ਹੀ ਕਰਦਾ। ਇਸ ਕਰਕੇ ਧੀ ਉਸ ਪਿਓ ਦੇ ਪੁੱਤ ਦਾ ਫਰਜ਼ ਨਿਭਾ ਰਹੀ ਹੈ ਜੋ ਕਿ ਪੁੱਤ ਨੂੰ ਨਿਭਾਉਣਾ ਚਾਹੀਦਾ ਸੀ। ਇਹ ਧੀ ਪੁੱਤ ਦਾ ਫਰਜ਼ ਨਿਭਾ ਰਹੀ ਹੈ ਅਤੇ ਉਹਦੇ ਕੋਲ ਰਹਿ ਕੇ ਉਹਦਾ ਦੇਖ ਰੇਖ ਕਰ ਰਹੀ ਹੈ। ਸੋ ਇਸ ਧੀ ਦੇ ਅੱਥਰੂ ਜ਼ਾਇਆ ਨਹੀਂ ਜਾਣੇ ਜਾਣੇ ਚਾਹੀਦੇ। ਕੋਈ ਨਾ ਕੋਈ ਸਮਾਜ ਸੇਵੀ ਸੰਸਥਾ, ਕੋਈ ਨਾ ਕੋਈ ਐਨ ਆਰ I ਵੀਰ ਭਰਾ ਅੱਗੇ ਜ਼ਰੂਰ ਆਉਣਾ ਚਾਹੀਦਾ। ਅੱਗੇ ਵੀ ਸਾਡੇ ਜੇ ਭਰਾਵਾਂ ਨੇ, ਦਰਸ਼ਕਾਂ ਨੇ ਲੋੜਵੰਦ ਪਰਿਵਾਰਾਂ ਦੀ ਮਦਦ ਕੀਤੀ ਹੈ, ਉਹਨਾਂ ਦੀ ਬਾਂਹ ਫੜੀ ਹੈ। ਅੱਜ ਇਸ ਧੀ ਨੂੰ ਜ਼ਰੂਰਤ ਹੈ, ਅਸਲ ਜ਼ਰੂਰਤ ਇਸ ਧੀ ਨੂੰ ਆ, ਕਿਉਂਕਿ ਅੱਗੇ ਪਿੱਛੇ ਕੋਈ ਨਹੀਂ, ਨਾ ਭਰਾ, ਨਾ ਭੈਣ, ਨਾ ਮਾਂ, ਸਿਰਫ ਧੀ ਹੈ। ਧੀ ਪਿਓ ਅਤੇ ਪਿਓ ਦੇ ਧੀ ਵਾਸਤੇ ਖਿਆਲ ਰੱਖਣ ਦੇ ਆ। ਆਪਣੇ ਪਿਓ ਵਾਸਤੇ ਮਦਦ ਦੀ ਗੁਹਾਰ ਲਗਾਈ ਇਸ ਧੀ ਨੇ। ਸੋ ਨੰਬਰ ਵੀ ਆਪਾਂ ਲਵਾਂਗੇ, ਫੋਨ ਨੰਬਰ ਲਵਾਂਗੇ, ਤਾਂ ਜੋ ਜਿਹੜੇ ਮੇਰੇ ਵੀਰ ਭਰਾ ਨੇ ਕੰਟੈਕਟ ਕਰਨਾ ਹੋਵੇ, ਸਮਾਜ ਸੇਵੀ ਸੰਸਥਾ ਨੇ ਕੰਟੈਕਟ ਕਰਨਾ ਹੋਵੇ, ਉਹ ਸਿੱਧਾ ਭੈਣ ਨਾਲ ਕੰਟੈਕਟ ਕਰ ਸਕਦਾ ਅਤੇ ਇਸ ਘਰ ਦੇ ਹਾਲਾਤ ਜਾਣ ਸਕਦਾ, ਇਸ ਪਿਓ ਦੇ ਹਾਲਾਤ ਜਾਣ ਸਕਦਾ, ਇਸ ਧੀ ਦੇ ਦਿਲ ਵਿੱਚ ਕੀ ਬੀਤ ਰਹੀ ਹੈ ਉਹ ਜਾਣ ਸਕਦਾ। ਭੈਣ, ਨੰਬਰ ਦਿਓ ਆਪਣਾ, ਫੋਨ ਨੰਬਰ।
ਮੇਰਾ ਮੋਬਾਈਲ ਨੰਬਰ ਅਠੱਤਰ ਸੈਂਤੀ ਅੱਸੀ ਇਕਾਹਠ ਛਿਆਸੀ, ਅਠੱਤਰ ਸੈਂਤੀ ਅੱਸੀ ਇਕਾਹਠ ਛਿਆਸੀ।
ਫਿਰ ਕਰਿਓ।
ਜੀ ਬਿਲਕੁਲ, ਇਸ ਭੈਣ ਦਾ ਫੋਨ ਨੰਬਰ ਹੈ, ਜਿੰਨੇ ਮੇਰੇ ਵੀਰ ਨੇ, ਸਮਾਜ ਸੇਵੀ ਸੰਸਥਾਵਾਂ ਨੇ, ਹੋਰ ਐਨ ਆਰ I ਭਰਾਵਾਂ ਨੇ ਗੱਲਬਾਤ ਕਰਨੀ ਹੋਏ ਜਾਂ ਕਿ ਇਸ ਲੋੜਵੰਦ ਪਰਿਵਾਰ ਦੀ ਬਾਂਹ ਫੜਨੀ ਹੋਏ, ਉਹ ਨੰਬਰ 'ਤੇ ਕੰਟੈਕਟ ਕਰ ਸਕਦਾ, ਕਿਉਂਕਿ ਇਸ ਭੈਣ ਦਾ, ਇਸ ਧੀ ਦਾ ਅੱਗੇ ਪਿੱਛੇ ਕੋਈ ਨਹੀਂ ਹੈਗਾ, ਨਾ ਭਰਾ ਵਾ, ਨਾ ਭੈਣ ਆ, ਨਾ ਮਾਂ ਵਾ, ਸਿਰਫ ਪਿਓ ਆ। ਅਤੇ ਪਿਓ ਵੀ ਨੂੰ ਵੀ ਨਾਮੁਰਾਦ ਬਿਮਾਰੀ ਆ, ਜਿਹੜੀ ਡਾਕਟਰਾਂ ਨੇ ਕਿਹਾ ਵੀ ਛੇਤੀ ਇਲਾਜ ਕਰਵਾ ਲਓ। ਸੋ ਹੱਥ ਜੋੜ ਕੇ ਰੋ ਰੋ ਕੇ ਗੁਹਾਰ ਲਗਾ ਰਹੀ ਹੈ ਕਿ ਸਿਰਫ ਬਾਂਹ ਫੜੀ ਹੈ, ਮੇਰੇ ਪਿਓ ਦਾ ਇਲਾਜ ਹੋ ਜੇ, ਰੋਟੀ ਪਾਣੀ ਮੈਂ ਆਪੇ ਕਮਾ ਕੇ ਖਾ ਲਾਂਗੀ। ਅੱਗੇ ਵੀ ਮੈਂ ਪ੍ਰਾਈਵੇਟ ਨੌਕਰੀ ਕਰਦੀ ਸੀ ਅਤੇ ਚੰਗਾ ਰੋਟੀ ਪਾਣੀ ਖਾਂਦੇ ਸੀ, ਲੇਕਿਨ ਜੋ ਕਿ ਬਿਮਾਰੀ ਘਰ ਵੜ ਗਈ ਆ, ਜਿਹੜੇ ਪੈਸੇ ਹਨ ਉਹ ਸਾਰੇ ਹੀ ਖੂਹ ਖਾਤੇ 'ਚ ਵੜ ਗਏ ਨੇ। ਹੁਣ ਹੋਰ ਪੈਸਿਆਂ ਦੀ ਲੋੜ ਆ ਜੋ ਕਿ ਇਸ ਪਿਓ ਦੇ ਇਲਾਜ ਲਈ। ਘਰ ਦੇ ਹਾਲਾਤ ਤੁਸੀਂ ਵੇਖ ਲਏ ਨੇ, ਵੱਧ ਤੋਂ ਬੱਤਰ ਬਣੇ ਹੋਏ ਨੇ, ਲੇਕਿਨ ਸਿਰਫ ਪਿਓ ਦੇ ਪਿਓ ਦੇ ਇਲਾਜ ਲਈ ਇਸ ਧੀ ਨੇ ਗੁਹਾਰ ਲਗਾਈ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਉਸ ਭਰਾ ਤੱਕ, ਵੀਰ ਤੱਕ, ਭੈਣ ਤੱਕ, ਐਨ ਆਰ I ਸੰਸਥਾਵਾਂ ਤੱਕ ਪਹੁੰਚ ਸਕੇ, ਜੋ ਅੱਗੇ ਵੀ ਲੋੜਵੰਦ ਪਰਿਵਾਰਾਂ ਦੀ ਬਾਂਹ ਫੜਦੇ ਹਨ, ਉਹਨਾਂ ਦੀ ਮਦਦ ਕਰਦੇ ਹਨ। Nirpakh Post ਲਈ ਜਸਵਿੰਦਰ ਬੇਦੀ, ਗੁਰਦਾਸਪੁਰ, ਬਟਾਲਾ।